ਆਪਣੇ ਲੰਬੇ ਸਮੇਂ ਤੋਂ ਦੁੱਧ ਦੇ ਉੱਤੇ ਨਕਲੀ ਦੁੱਧ ਜਿਹੜਾ ਵਿਕਦਾ, ਉਹ ਬਹੁਤ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਹਦੇ ਨਾਲ ਸਾਡੀ ਆਵਾਮ ਦੀ ਸਿਹਤ ਦਾ ਤੇ ਕਿਸਾਨਾਂ ਦੀ ਆਰਥਿਕਤਾ ਤੇ ਫਰਕ ਪੈਂਦਾ। ਨਕਲੀ ਦੁੱਧ ਤੇ ਉਹਨਾਂ ਦੇ ਜਿਹੜਾ ਕਾਰੋਬਾਰ ਚੱਲ ਰਿਹਾ, ਉਹਦੇ ਤੇ ਸਖਤੀ ਕਰੇ ਸਰਕਾਰ ਤੇ ਉਹਦੇ ਕੋਈ ਜਿਹੜੀਆਂ ਮੋਬਾਈਲ ਵੈਨਸ ਨੇ ਉਹਦੀਆਂ ਲੈਬੋਰਟਰੀ ਦੀਆਂ ਵੀ, ਉਹ ਸਾਡੀ ਮੰਗ ਆ ਵੀ ਉਹ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੋਣੀ ਚਾਹੀਦੀ ਹੈ, ਜਿੱਥੇ ਹਰ ਬੰਦਾ ਆਪਣਾ ਦੁੱਧ ਪੀਣ ਤੋਂ ਪਹਿਲਾਂ, ਵੇਚਣ ਤੋਂ ਪਹਿਲਾਂ ਟੈਸਟ ਕਰ ਸਕੇ ਵੀ ਅਸਲੀ ਹੈ ਜਾਂ ਨਕਲੀ ਹੈ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਅੱਜ ਬੰਗਾ ਦੇ ਗੁਰੂ ਘਰ ਵਿਖੇ ਜਿਹੜੀ ਕੀ ਆ ਕਿਸਾਨ ਮਹਾਪੰਚਾਇਤ ਰੱਖੀ ਗਈ ਹੈ, ਜਿਸ ਨੂੰ ਸੰਬੋਧਨ ਕਰਦੇ ਹਰਮੀਤ ਕਾਦੀਆਂ ਵੱਲੋਂ ਕਿਹਾ ਗਿਆ ਹੈ ਕਿ ਅੱਜ ਇੱਥੇ ਕਿਸਾਨ ਮਹਾਪੰਚਾਇਤ ਰੱਖੀ ਗਈ ਹੈ, ਜਿਸ ਵਿੱਚ ਜਿਹੜੇ ਕਿ ਕਿਸਾਨ, ਮਜ਼ਦੂਰ ਔਰ ਵਪਾਰੀਆਂ ਨੂੰ ਜਿਹੜੀਆਂ ਕਿ ਸਮੱਸਿਆਵਾਂ ਆ ਰਹੀਆਂ ਹਨ, ਉਸ ਮੁੱਦਿਆਂ ਤੇ ਜਿਹੜਾ ਵਿਚਾਰ ਵਟਾਂਦਰਾ ਉਹਨਾਂ ਵੱਲੋਂ ਕੀਤਾ ਜਾਵੇਗਾ। ਇਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ, ਵੱਖ-ਵੱਖ ਯੂਨੀਅਨਾਂ ਦੇ ਆਗੂ ਜਿਹੜੇ ਆ ਉਹ ਪਹੁੰਚੇ ਨੇ। ਆਓ ਗੱਲਬਾਤ ਕਰਦੇ ਆ ਹਰਮੀਤ ਕਾਦੀਆਂ ਨਾਲ, ਉਹ ਕਿਸ ਅੱਜ ਜਿਹੜਾ ਪਹੁੰਚੇ ਨੇ ਇੱਥੇ ਔਰ ਕਿਸ ਮੁੱਦਿਆਂ ਤੇ ਜਿਹੜਾ ਅੱਜ ਵਿਚਾਰ ਵਟਾਂਦਰਾ ਉਹਨਾਂ ਵੱਲੋਂ ਕੀਤਾ ਜਾਵੇਗਾ। ਤੁਸੀਂ ਵੇਖਦੇ ਰਹੋ NKTV, ਮੈਂ ਹਾਂ ਲਵਪ੍ਰੀਤ ਕੌਰ।
ਇਹ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਇਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜ਼ਿਲ੍ਹਾ ਵਾਈਜ਼ ਮੀਟਿੰਗ ਕਰ ਰਹੇ ਹਾਂ। ਇਸ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਨੇ, ਉਹਨਾਂ 'ਚ ਜਿਹੜੇ ਦੋ ਮੁੱਦੇ ਐਸਕੇਐਮ ਦੇ ਵੀ ਸਾਂਝੇ ਨੇ, ਜਿਹੜਾ ਬਿਜਲੀ ਐਕਟ ਆ 2025 ਤੇ ਸੀਡ ਮਿਲ ਐਕਟ ਆ 2025, ਉਹਦੇ ਵਿਰੋਧ ਦੇ ਵਿੱਚ, ਤੇ ਦੋ ਸਾਡੇ ਜਥੇਬੰਦੀ ਵੱਲੋਂ ਮੁੱਦੇ ਲੈ ਕੇ ਗਏ ਆ। ਆਪਣੇ ਲੰਬੇ ਸਮੇਂ ਤੋਂ ਦੁੱਧ ਦੇ ਉੱਤੇ ਨਕਲੀ ਦੁੱਧ ਜਿਹੜਾ ਵਿਕਦਾ, ਉਹ ਬਹੁਤ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਹਦੇ ਨਾਲ ਸਾਡੀ ਆਵਾਮ ਦੀ ਸਿਹਤ ਦਾ ਤੇ ਕਿਸਾਨਾਂ ਦੀ ਆਰਥਿਕਤਾ ਤੇ ਫਰਕ ਪੈਂਦਾ। ਨਕਲੀ ਦੁੱਧ ਤੇ ਉਹਨਾਂ ਦੇ ਜਿਹੜਾ ਕਾਰੋਬਾਰ ਚੱਲ ਰਿਹਾ, ਉਹਦੇ ਤੇ ਸਖਤੀ ਕਰੇ ਸਰਕਾਰ ਤੇ ਉਹਦੇ ਕੋਈ ਜਿਹੜੀਆਂ ਮੋਬਾਈਲ ਵੈਨਸ ਨੇ ਉਹਦੀਆਂ ਲੈਬੋਰਟਰੀ ਦੀਆਂ ਵੀ, ਉਹ ਸਾਡੀ ਮੰਗ ਆ ਵੀ ਉਹ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੋਣੀ ਚਾਹੀਦੀ ਹੈ, ਜਿੱਥੇ ਹਰ ਬੰਦਾ ਆਪਣਾ ਦੁੱਧ ਪੀਣ ਤੋਂ ਪਹਿਲਾਂ, ਵੇਚਣ ਤੋਂ ਪਹਿਲਾਂ ਟੈਸਟ ਕਰ ਸਕੇ ਵੀ ਅਸਲੀ ਹੈ ਜਾਂ ਨਕਲੀ ਹੈ। ਤੇ ਚੌਥਾ ਸੀਗਾ ਜਿਹੜਾ ਸਾਡੇ ਤੇ ਕਰਜ਼ਾ ਚੱਲਦਾ ਪਿਆ ਵਾ, ਜਿਹੜਾ ਸੁਸਾਇਟੀਆਂ ਦੇ ਹੁੰਦੇ, ਜਿਹੜੇ ਮਿਨੀਮਮ ਕਰਜ਼ਾ ਹੁੰਦਾ 3 ਲੱਖ ਵਾਲਾ, ਜਿਹੜਾ 7% ਲੈਂਦੇ ਆ ਤੇ ਜੇ ਸਹੀ ਟਾਈਮ ਮੋੜਦੇ ਆ 4% ਸਰਕਾਰ ਨੂੰ ਦਿੰਦੇ ਆ ਅਸੀਂ ਕਿਸਾਨ। ਉਹ ਲਗਾਤਾਰ ਕਰਜ਼ਾ ਸਕਿਊਜ਼ ਹੋ ਗਿਆ, ਉਹ 15-20 ਸਾਲ ਦਾ ਕਿਸਾਨਾਂ ਦੇ ਉੱਤੇ ਚੜ੍ਹਿਆ ਹੋਇਆ। ਜਿਹੜੇ ਡਿਫਾਲਟਰ ਦੀ ਲਿਸਟ ਆ, ਉਹ ਤਾਂ ਕਾਫੀ ਜਗ੍ਹਾ ਆ ਜਾਂਦੀ ਆ, ਪਰ ਜਿਹੜਾ ਕਿਸਾਨ ਸਹੀ ਟਾਈਮ ਤੇ 6 ਮਹੀਨੇ ਬਾਅਦ ਪੈਸੇ ਉਤਾਰ ਦਿੰਦਾ, ਫਿਰ ਉਹਨੂੰ ਫੇਰ ਚੱਕ ਲੈਂਦਾ, ਜਿਹਨੂੰ ਆਪਾਂ ਨਵਾਂ ਪੁਰਾਣਾ ਕਹਿੰਦੇ ਆ ਪੰਜਾਬੀ ਦੇ ਵਿੱਚ, ਕਰਜ਼ਾ ਕਰਦੇ ਰਹਿੰਦੇ ਆ। ਪਰ ਉਹ ਲਗਾਤਾਰ ਜੇ ਉਹ ਬੰਦੇ ਦੀ ਲਿਸਟ ਤਿਆਰ ਕਰਦੇ ਆ, ਅਸੀਂ ਸਾਰਾ punjab ਦਾ ਸਰਵੇ ਕੀਤਾ, ਉਹਦੇ 'ਚ ਇਹ ਆਇਆ ਵੀ ਉਹ 15 ਕੁ ਸਾਲ ਤੋਂ ਕਰਜ਼ਾ ਚੱਕਿਆ ਹੀ ਹੋਇਆ ਜਿਹੜਾ ਮੁੱਕਦਾ ਨਹੀਂ ਪਿਆ। ਤਾਂ ਸਰਕਾਰ ਇੱਕ ਮੁਸ਼ਤ ਕਰਜ਼ਾ ਜਿਹੜਾ ਉਹਨੂੰ ਮਾਫ ਕਰੇ, ਜਿਹਦੇ ਨਾਲ ਕਿ ਕਿਸਾਨ ਵੀ ਮੁਕਤ ਹੋਊਗਾ, ਨਾਲ ਸੁਸਾਇਟੀਆਂ ਮੁਕਤ ਹੋਣਗੀਆਂ, ਕਿਉਂਕਿ ਲੰਬੇ ਸਮੇਂ ਤੋਂ ਸੁਸਾਇਟੀਆਂ, ਕਈ ਸੁਸਾਇਟੀਆਂ ਫੇਲ ਕੰਡੇ ਨੇ, ਬਹੁਤ ਘੱਟ ਸੁਸਾਇਟੀਆਂ ਜਿਹੜੀਆਂ ਪਾਸ ਨੇ। ਅੱਗੇ ਜਿਹੜੇ ਆਉਣ ਵਾਲਾ ਜ਼ਮਾਨਾ ਉਹ ਮਕੈਨਿਜ਼ਮ ਦਾ, ਖੇਤੀ ਦਾ ਜ਼ਮਾਨਾ ਵਾ, ਹਰ ਸੰਦ ਹਰ ਕਿਸਾਨ ਨਹੀਂ ਲੈ ਸਕਦਾ। ਵੱਡਾ ਕਿਸਾਨ ਵੀ ਸਾਰੀ ਹਰ ਫਸਲ ਦੀ ਕਿਸਾਨ ਦੀ ਸੰਦ ਨਹੀਂ ਲੈ ਸਕਦਾ। ਸੁਸਾਇਟੀਆਂ ਜਿਹੜੀ ਸਾਂਝੇ ਤੌਰ ਤੇ ਸੰਦ ਰੱਖਣ ਤੇ ਉਹ ਪ੍ਰਫੁੱਲਤ ਹੋਣ ਤਾਂ ਫਿਰ ਕਿਸਾਨੀ ਸੌਖੀ ਹੋਊਗੀ। ਇਸ ਕਰਕੇ ਇਹਦਾ ਪ੍ਰਚਾਰ ਲਈ, ਲੋਕਾਂ ਨੂੰ ਜੋੜਨ ਲਈ ਅਸੀਂ ਇਹ ਸਾਰੀਆਂ ਮੀਟਿੰਗਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੱਖੀਆਂ।
ਸਰ, ਕਿਸਾਨ ਦੇ ਨਾਲ ਕੱਲ੍ਹ ਜਦ ਧੱਕਾ ਹੋਇਆ ਸਰ, ਕੱਲ੍ਹ ਜੋ ਕੁੱਟਮਾਰ ਹੋਈ ਹੈ, ਲਾਠੀਚਾਰਜ ਹੋਇਆ।
ਬਠਿੰਡਾ ਦੇ ਵਿੱਚ ਕੁੱਟੇ ਗਏ ਕਿਸਾਨ ਜਿਹੜੇ।
ਜਿਹੜਾ ਵੀ ਲੋਕਤੰਤਰੀ ਤਰੀਕੇ ਨਾਲ ਆਪਣੀ ਗੱਲ ਰੱਖਣ ਜਾ ਰਹੇ ਆ, ਸਰਕਾਰ ਉਹਨਾਂ ਤੇ ਜਦੋਂ ਤਸ਼ੱਦਦ ਕਰਦੀ ਆ, ਉਹਦਾ ਅਸੀਂ ਨਿਖੇਧੀ ਕਰਦੇ ਆ। ਉਹ ਜਿਹੜਾ ਕੱਲ੍ਹ ਵੀ ਹੋਇਆ, ਉਹ ਵੀ 50 ਕਿਲੋਮੀਟਰ ਪਰੇ ਬਠਿੰਡੇ 'ਚ ਪ੍ਰੋਗਰਾਮ ਸੀ, ਜਿਹੜਾ ਕਿ ਇੱਕ ਪਿੰਡ ਦੇ ਵਿੱਚ ਇਹਨੂੰ ਰੋਕ ਕੇ ਉੱਥੇ ਲਾਠੀਚਾਰਜ ਵੀ ਕੀਤਾ ਗਿਆ ਤੇ ਕੁਝ ਕਹਿੰਦੇ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ ਤੇ ਉਹਦੀ ਨਿੰਦਾ ਕਰਦੇ।
ਤੁਸੀਂ ਕੀ ਕਰੋਗੇ? ਕੋਈ ਰਣਨੀਤੀ ਆਪਣੀ ਆਪਸ ਵਿੱਚ ਬੈਠ ਕੇ ਹੈਗੀ, ਕੋਈ ਅੱਗੇ ਕਾਰਵਾਈ ਕਰਨ ਵਾਸਤੇ?
ਇਕਜੁੱਟਤਾ, ਕਿਸਾਨ ਇਕਜੁੱਟਤਾ।
ਕਿਸਾਨ ਇਕਜੁੱਟ ਆ ਜੀ। ਉਹ ਪ੍ਰੋਗਰਾਮ ਹੈ ਸਾਡੇ ਬੀਕੇਯੂ ਉਗਰਾਹਾਂ ਸਾਹਿਬ ਦਾ ਸੀ, ਉਹਨਾਂ ਨੇ ਕੀਤਾ। ਉਹਨਾਂ ਨੂੰ ਅਸੀਂ ਫੋਨ ਵੀ ਕੀਤਾ ਸੀ ਕੋਈ ਚੀਜ਼ ਦੀ ਲੋੜ ਆ, ਪਰ ਕਹਿੰਦੇ ਨਹੀਂ, ਅਸੀਂ ਆਪਣਾ ਕੰਟਰੋਲ 'ਚ ਆ ਹਾਲੇ ਤੇ ਪਰ ਜਿਹੜੀ ਸਰਕਾਰ ਦੀ ਨੀਅਤ ਆ ਉਹ ਸਾਹਮਣੇ ਆ ਰਹੀ।
ਤੁਹਾਨੂੰ ਉਹਨੇ ਥੱਲੇ ਦੱਬ ਲੈਣਾ, ਮੁੜ ਕੇ ਉੱਠਣ ਨਹੀਂ ਦੇਣਾ। ਤੁਹਾਡੇ ਸਾਹਮਣੇ ਰਸ਼ੀਆ ਦੇ ਵਿੱਚ ਦੇਖ ਲਓ, ਜਦੋਂ ਜੇ ਪਲਟਾ ਮਾਰਨਾ ਹੋਵੇ ਨਾ ਇਹਨਾਂ ਲੀਡਰਾਂ ਦਾ, ਇਹਨਾਂ ਗਵਰਨਮੈਂਟਾਂ ਦਾ, ਤਾਂ ਸਾਨੂੰ ਖੜੇ ਹੋ ਕੇ ਕਰਨਾ ਪੈਣਾ। ਉੱਥੇ ਲੈਣਾਂ ਦੀਆਂ ਰਾਤੋਂ ਰਾਤ ਹੀ, ਰਾਤੋਂ ਰਾਤ ਹੀ ਜਿੰਨੀਆਂ ਉਹਦੀਆਂ ਬੁੱਤ ਸੀਗੇ, ਉਹ ਰਾਤੋਂ ਰਾਤ ਹੀ ਲੋਕਾਂ ਨੇ ਢਾਹ ਦਿੱਤੇ। ਪਾਕਿਸਤਾਨ ਤੁਹਾਡੇ ਗੁਆਂਢ ਆ, ਜੇ ਆਪਾਂ ਇਕੱਠੇ ਹੋਵਾਂਗੇ, ਉੱਥੇ ਦੇਖ ਲਓ ਕੀ ਹੁੰਦਾ। ਉੱਥੇ ਰਾਜ ਜੁੱਤੀ ਦਾ ਹੀ ਹੁੰਦਾ। ਉਹ ਜਦੋਂ ਮਰਜ਼ੀ ਇੱਕ ਦੂਏ ਨੂੰ ਮਰਵਾ ਦਿੰਦੇ ਆ, ਮਾਰ ਦਿੰਦੇ ਆ ਜਾਂ ਦਵਾਈ ਦੇ ਦਿੰਦੇ ਆ। ਸਾਨੂੰ, ਮੈਂ ਇਹਨਾਂ ਗੱਲਾਂ ਤੇ ਨਹੀਂ ਜਾਂਦਾ ਕਿ ਦਵਾਈਆਂ ਦਿਓ ਜਾਂ ਮਾਰੋ, ਲੇਕਿਨ ਸਾਨੂੰ ਖੜੇ ਹੋਣਾ ਪੈਣਾ। ਖੜੇ ਹੋਵਾਂਗੇ ਤੇ ਤੁਹਾਡੇ ਵਾਲੇ ਕਹਿੰਦੇ ਦੇਖਣਾ ਨਹੀਂ ਹੈ। ਦਮ ਚਾਹੀਦਾ। ਨੌਜਵਾਨ ਬੱਚੇ ਵੀ ਜਿਹੜੇ ਆ, ਉਹ ਚੰਗੇ ਰਾਸਤੇ ਅਸੀਂ ਲਾਉਣੇ ਆ। ਅਸੀਂ ਇਹ ਨਹੀਂ ਉਹਨਾਂ ਨੂੰ AK-47 ਦੇ ਕੇ ਕਹਿਣਾ ਵੀ ਲਵੇ ਤੁਸੀਂ ਬੰਦੇ ਮਾਰ ਦਿਓ। ਨਹੀਂ, ਅਸੀਂ ਆਪਣੇ ਤੁਹਾਡੇ ਸਾਹਮਣੇ ਹੀ ਆ। ਮਹਾਤਮਾ ਗਾਂਧੀ ਨੇ ਬੰਦੂਕ ਨਹੀਂ ਚੱਕੀ, ਔਰ ਸਿਰਫ ਆਪਣੇ ਤੋਰਨ ਵਾਲੇ ਕਾਫਲਾ ਜੁੜਦਾ ਗਿਆ ਤੇ ਆਜ਼ਾਦੀ ਮਿਲ ਗਈ। ਹੋਰ ਕਿੰਨੇ ਸਾਡੇ ਲੀਡਰ ਆ, ਦੇਖੋ ਕੁਰਬਾਨੀ ਸਾਡੇ ਭਗਤ ਸਿੰਘ ਜੀ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਕੁਰਬਾਨੀ ਦਿੱਤੀ। ਕਿਹਦੇ ਵਾਸਤੇ ਦਿੱਤੀ? ਸਾਡੇ ਵਾਸਤੇ ਦਿੱਤੀ। ਸਾਨੂੰ ਸਿਖਾਲਿਆ, ਸਾਨੂੰ ਦੱਸਿਆ, ਸਾਡੇ 'ਚ ਜੋਸ਼ ਪਾਇਆ ਕਿ ਤੁਸੀਂ ਖੜੇ ਹੋਵੋਗੇ ਤਾਂ ਤੁਹਾਡਾ ਨਾਂ ਚੱਲੂਗਾ, ਨਹੀਂ ਤਾਂ ਤੁਹਾਡੀ ਜਿਹੜੀ ਕੁੱਲ ਆ ਉਹ ਵੀ ਇਹਨਾਂ ਲੋਕਾਂ ਨੇ ਖਤਮ ਕਰ ਦੇਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਸੂਝਵਾਨ ਸਾਥੀ ਹਾਲਤਾਂ ਮੁਤਾਬਕ ਇੱਥੇ ਇਕੱਠੇ ਹੋਏ ਹੋ। ਮੈਂ ਵਾਲਾਂ ਤੋਂ ਲੱਗਾ ਵੀ ਮੈਂ ਸਿਆਣਾ ਹੈ, ਸਾਥੀ ਮੇਰੇ ਕੋਈ ਜ਼ਿਆਦਾ ਹੀ ਕਰ ਗਿਆ। ਮੈਂ ਐਡਾ ਸਿਆਣਾ ਨਹੀਂ, ਤੁਸੀਂ ਬਹੁਤ ਕੁਦਰਤ ਦੇ ਵਿੱਚੋਂ ਜ਼ਿਆਦਾ ਸਿਆਣੇ ਬੈਠੇ ਹੋ। ਪਰ ਜਿੱਥੇ ਤੱਕ ਮੇਰੀ ਆਪਣੀ ਸਮਝ ਹੈ, ਜਾਂ ਇਹ ਦੇਸ਼ ਦੇ ਵਿੱਚ ਹਾਲਤਾਂ ਬਣੀਆਂ, ਕਿਸਾਨੀ ਦੀਆਂ ਬਣੀਆਂ, ਮਜ਼ਦੂਰਾਂ ਦੀਆਂ ਬਣੀਆਂ, ਜੋ ਹਾਲਾਤ ਚੱਲ ਰਹੇ ਆ, ਤੇ ਜਿੱਥੋਂ ਤੱਕ ਮੇਰੀ ਸਮਝ ਹੈ ਵੀ ਇੱਕ ਸਮਾਂ ਹੁੰਦਾ ਸੀ, ਵੱਡੇ ਸਾਮਰਾਜ, ਵੱਡੇ ਮੁਲਕ ਇੱਕ ਤੀਜੇ ਦੇਸ਼ਾਂ ਤੇ ਕਬਜ਼ਾ ਕਰਦੇ ਹੁੰਦੇ ਸੀ। ਹੁਣ ਉਹੀ ਮੁਲਕ ਦੇਸ਼ਾਂ ਤੇ ਕਬਜ਼ਾ ਛੱਡ ਕੇ ਤੁਹਾਨੂੰ ਆਰਥਿਕ ਤੌਰ ਤੇ ਗੁਲਾਮ ਬਣਾਉਣ ਦੀ ਨੀਤੀ ਤੇ ਆ ਗਏ। ਉਹਦੇ ਨਾਲ ਸਾਡੀ ਸਰਕਾਰ ਵੀ ਉਹ ਰਲ ਚੁੱਕੀ ਆ, ਪੂਰੀ ਤਰ੍ਹਾਂ ਰਲ ਚੁੱਕੀ ਆ, ਕਿਉਂਕਿ ਜਦੋਂ ਆਹ ਜਿਹੜੀਆਂ ਜਿਹਨਾਂ ਹਾਲਾਤਾਂ ਵਿੱਚ ਆਪਾਂ ਬੈਠੇ ਆ, ਇਹ ਸਾਰੀ ਗੱਲ ਨਿੱਜੀਕਰਨ ਤੋਂ ਨਿਕਲੀ ਆ। ਨਿੱਜੀਕਰਨ 1992, 91, 92 ਤੋਂ ਸ਼ੁਰੂ ਹੋਇਆ। ਤੁਹਾਨੂੰ ਪਤਾ ਜਦੋਂ ਨਰਸਿਮਹਾ ਸਰਕਾਰ ਦੀ ਸਰਕਾਰ ਸੀ, ਉਸ ਵੇਲੇ ਇਹ ਬਿੱਲ ਆਇਆ ਸੀਗਾ ਤੇ ਜਿਹੜੀਆਂ ਪਾਰਟੀਆਂ, ਮੈਂ ਅੱਜ ਇਹ ਗੱਲ ਇੱਥੇ ਇਸ ਮੰਚ ਤੋਂ ਖੁੱਲ੍ਹੀ ਤੌਰ ਤੇ ਕਹਿਣਾ ਚਾਹੁੰਦਾ ਵੀ ਜਿਹੜੀਆਂ ਪਾਰਟੀਆਂ ਟ੍ਰੇਡ ਯੂਨੀਅਨ ਦੇ ਵਿੱਚ ਕੰਮ ਕਰਦੀਆਂ ਸੀ ਜਾਂ ਉਹਨਾਂ ਦੀ ਅਗਵਾਈ ਕਰਦੀਆਂ ਸੀ, ਉਸ ਵੇਲੇ ਉਹਨਾਂ ਨੇ ਨਿੱਜੀਕਰਨ ਦਾ ਵਿਰੋਧ ਨਹੀਂ ਕੀਤਾ। ਉਹਨਾਂ ਦੇ ਘੱਟ ਗਿਣਤੀ ਵਿੱਚ, ਨਰਸਿਮਹਾ ਸਰਕਾਰ ਦੀ ਸਰਕਾਰ ਘੱਟ ਗਿਣਤੀ ਵਿੱਚ ਸੀਗੀ, ਪਰ ਉਹਨਾਂ ਲੋਕਾਂ ਨੇ, ਉਹਨਾਂ ਜਥੇਬੰਦੀਆਂ ਨੇ, ਉਹਨਾਂ ਪਾਰਟੀਆਂ ਨੇ ਉਹਨਾਂ ਦੇ ਹੱਕ ਵਿੱਚ ਵੋਟ ਪਾਈ ਤੇ ਇੱਥੇ ਇਹ ਜਿਹੜਾ ਨਿੱਜੀਕਰਨ ਜਿਹੜਾ ਲਾਗੂ ਹੋ ਗਿਆ, ਉਹ ਹਰ ਖੇਤਰ ਵਿੱਚ ਲਾਗੂ ਹੋਇਆ। ਕਿਉਂਕਿ ਸਾਡੇ ਜਿਹੜੇ ਸਾਥੀ ਮਜ਼ਦੂਰ ਕਿਸਾਨ ਆ, ਮੈਂ ਸਾਥੀਆਂ ਦੇ ਸਵਾਲ ਆਉਂਦਿਆਂ ਕੀਤਾ ਸੀਗਾ ਵੀ 92 ਦੇ ਵਿੱਚ ਮੈਂ ਬਿਜਲੀ ਬੋਰਡ ਤੋਂ ਲਾਈਨਮੈਨ ਰਿਟਾਇਰ ਆ, ਮਜ਼ਦੂਰ ਬੰਦਾ, ਤੇ ਮੈਂ ਇਹ ਸਮਝ ਰੱਖ ਸਕਦਾ ਦੇਸ਼ ਦੀ ਹਾਲਤਾਂ ਦੀ, ਦੁਨੀਆ ਦੀ ਹਾਲਤਾਂ ਦੀ, ਦਿਮਾਗ ਤੁਹਾਡਾ ਵੀ ਆ ਤੁਸੀਂ।
ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਆ, ਕਰ ਹੀ ਦਿੱਤੀ ਉਹਨਾਂ ਨੇ, ਜਿਹੜਾ ਯੂਰੀਆ ਦੀ ਘਾਟ ਆਪਾਂ ਨੂੰ ਆ ਰਹੀ ਹੈ। ਤੁਹਾਨੂੰ ਪਤਾ ਇਸ ਗੱਲ ਦਾ ਕਿੰਨੀ ਯੂਰੀਆ ਦੀ ਘਾਟ ਆ ਰਹੀ ਹੈ, ਡੀਏਪੀ ਕਿੰਨਾ ਘੱਟ ਆ ਰਿਹਾ। ਚਾਰ ਬੋਰੇ ਇੱਕ ਸਾਲ ਦੇ ਡੀਏਪੀ ਯੂਰੀਆ ਦੇ ਨੇ ਫਿਕਸ ਕਰਦੇ ਆ ਖੇਤ। ਚਾਰ ਬੋਰੇ ਤਾਂ ਭਾਈ ਫਸਲ ਨੂੰ ਪੈਂਦੇ ਆ। ਜਿਹੜੀ ਮੱਕੀ ਦੀ ਫਸਲ ਹੁਣ ਬੀਜਣੀ ਆ, ਚਾਰ ਚਾਰ ਬੋਰੇ ਘੱਟੋ ਘੱਟ ਮੱਕੀ ਨੇ ਖਾਣੇ ਆ ਤੇ ਮੱਕੀ ਦੀ ਫਸਲ ਤਿਆਰ ਹੋਣੀ ਆ। ਉਸ ਤੋਂ ਬਾਅਦ ਝੋਨਾ ਆ, ਘੱਟੋ ਘੱਟ, ਜੇ ਘੱਟ ਤੋਂ ਘੱਟ ਵੀ ਆਪਾਂ ਪਾਈਏ ਤਾਂ 2.5 ਬੋਰੇ ਜ਼ਰੂਰ ਝੋਨੇ ਨੂੰ ਚਾਹੀਦੇ ਆ। ਤੇ ਬੋਰਾ ਜਿਹੜਾ ਸੀ ਪਹਿਲਾਂ 50 ਕਿਲੋ ਤੋਂ 45 ਕਿਲੋ ਕੀਤਾ, ਹੁਣ 40 ਕਿਲੋ ਕਰ ਦਿੱਤਾ ਹੈਗਾ। ਰੇਟ ਓਨਾ ਹੀ ਆ। ਇਹ ਗੱਲਾਂ ਆਪਣੇ ਵਿਰੁੱਧ ਆ ਸਾਰੀਆਂ, ਆਪਣੀ ਜੜ੍ਹਾਂ 'ਚ ਦਾਤੀ ਫੇਰ ਰਿਹਾ ਕਿਸੇ ਤਰੀਕੇ ਨਾਲ, ਆਪਾਂ ਨੂੰ ਸਮਝ ਕਿਉਂ ਨਹੀਂ ਆ ਰਹੀ ਇਸ ਗੱਲ ਦੀ? ਇਸ ਚੀਜ਼ ਨੂੰ ਜਾਗਰਤ ਕਰਨ ਲਈ ਤਾਂ ਆਪਾਂ ਇਕੱਠ ਮੱਠ ਕਰਦੇ ਆਪਾਂ ਸਾਰੇ ਜਣੇ ਹੋ ਕੇ। ਇਹਨਾਂ ਚੀਜ਼ਾਂ ਨੂੰ ਆਪਾਂ ਮੂੰਹ ਤੋੜ ਜਵਾਬ ਉਦੋਂ ਦੇਵਾਂਗੇ ਜਦੋਂ ਆਪਾਂ ਬਹੁਤ ਵੱਡੇ ਕਾਫਲਿਆਂ ਵਿੱਚ ਇਕੱਠੇ ਹੋਵਾਂਗੇ ਤੇ ਸਰਕਾਰ ਨੂੰ ਪਤਾ ਲੱਗੂਗਾ ਵੀ ਕਿਸਾਨ ਵਾ, ਉਹ ਸੁੱਤਾ ਪਿਆ ਨਹੀਂ, ਕਿਸਾਨ ਜਾਗਦਾ ਆ, ਆਪਣੇ ਹੱਕਾਂ ਪ੍ਰਤੀ ਜਾਗਰੂਕ ਹੈ ਜੀ। ਇਸ ਕਰਕੇ ਸਰਕਾਰ ਨੂੰ ਹਲੂਣਾ ਦੇਣ ਲਈ ਆਪਣੇ ਵੱਡੇ ਵੱਡੇ ਇਕੱਠ ਕਰਨੇ ਬਹੁਤ ਜ਼ਰੂਰੀ ਹੁੰਦੇ ਹਨ। ਤੋਂ ਮੈਂ ਬੇਨਤੀ ਕਰੂੰਗਾ ਗੁਰਸੇਵਕ ਸਿੰਘ ਜੀ ਨੂਰਪੁਰ।
ਚਿੱਪ ਪੈ ਗਈ, ਫਿਰ ਉਹ ਚਾਹੇ ਰਾਤ ਦੇ 12 ਵਜੇ ਹੋਣ, ਚਾਹੇ ਜੋ ਮਰਜ਼ੀ ਟਾਈਮ ਹੋਵੇ, ਜਦੋਂ ਤੁਹਾਡਾ ਮੋਬਾਈਲ ਅਗਰ ਪੈਸੇ ਖਤਮ ਹੋ ਗਏ, ਲਾਈਟ ਬੰਦ।
ਉਹਦਾ ਔਰ ਜਿੰਨਾ ਵੀ ਬਿੱਲ ਭੇਜ ਦਿੱਤਾ, ਉਹ ਤੁਹਾਨੂੰ ਦੇਣਾ ਪਊਗਾ। ਇਹ ਜਿਹੜੀਆਂ ਸਰਕਾਰਾਂ ਆ, ਪਹਿਲਾਂ ਆਪਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਹਟੇ ਆ ਨਾ, ਉਹਦੇ ਵਿੱਚ ਇਹੀ ਸੀ ਵੀ ਜੇ ਕੋਈ ਕਿਸੇ ਦਾ ਡਿਸਪਿਊਟ ਹੁੰਦਾ ਸੀ ਕਿਸੇ ਜਾਂ ਫਸਲ ਵੇਚਣ ਕਿਸੇ ਤਰ੍ਹਾਂ ਵੀ, ਤੁਸੀਂ ਕੋਰਟ ਨਹੀਂ ਜਾ ਸਕਦੇ। ਇਹਦੇ ਵਿੱਚ ਵੀ ਇਹੀ ਚੀਜ਼ ਆ, ਸੇਮ ਉਹੀ ਚੀਜ਼ ਉਹਨੂੰ ਘੁਮਾ ਕੇ ਦੇਤਾ। ਅਗਰ ਤੁਹਾਡਾ ਬਿੱਲ ਵੱਧ ਭੇਜਤਾ, ਤੁਹਾਨੂੰ ਉਹ ਦੇਣਾ ਹੀ ਪੈਣਾ, ਤੁਸੀਂ ਕਿਤੇ ਜਾ ਕੇ ਉਹਦਾ ਇਨਕੁਆਇਰੀ ਨਹੀਂ ਕਰਾ ਸਕਦੇ। ਇਸ ਕਰਕੇ ਬਾਕੀ ਸਾਡੇ ਪ੍ਰਧਾਨ ਜੀ ਆਏ ਆ।
ਦੇਖੋ, ਆਪਣੇ ਬੱਚੇ ਵਾਰ ਦਿੱਤੇ, ਕਿਹਦੇ ਵਾਸਤੇ? ਤੁਹਾਡੇ ਵਾਸਤੇ। ਬੱਚੇ ਵਾਰਤੇ ਆਪਣੇ, ਲੇਕਿਨ ਤੁਸੀਂ ਇੱਕ ਸਿੱਖ, ਆਜ਼ਾਦ ਸਿੱਖ ਬਣਾਇਆ। ਮੈਂ ਜ਼ਿਆਦਾ ਨਹੀਂ ਕਹਿਣਾ, ਪਰ ਮੈਂ ਇੰਨਾ ਜ਼ਰੂਰ ਸਾਰਿਆਂ ਨੂੰ ਬੇਨਤੀ ਕਰ, ਮੈਂ ਹੁਣ ਬੜਾ ਨੱਠ ਭੱਜ ਤਾਂ ਨਹੀਂ ਸਕਦਾ, ਪਰ ਇੰਨਾ ਜ਼ਰੂਰ ਆ ਕਿ ਗੱਲਾਂ ਬਾਤਾਂ ਨਾਲ, ਆਪਣੇ ਜੋਸ਼ ਨਾਲ ਤੁਹਾਡੇ ਨਾਲ ਸਾਥ ਪੂਰਾ ਦੇ ਸਕਦਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਇਸ ਸੰਸਥਾ ਦੇ ਨਾਲ ਜੁੜੋ, ਜੁੜ ਕੇ ਆਪਾਂ ਆਵਾਜ਼ ਉਠਾਈਏ, ਉਸ ਆਵਾਜ਼ ਨੂੰ ਆਪਾਂ ਦਿੱਲੀ ਤੱਕ ਪਹੁੰਚਾਈਏ। Punjab, ਪਹਿਲਾਂ ਤਾਂ ਸਾਨੂੰ punjab ਨੂੰ ਪਹੁੰਚਾਉਣਾ ਪੈਣਾ। ਰਿਵਰ ਦੇ ਉੱਤੇ ਪੜ੍ਹਾਈ ਦੀ ਗੱਲ ਕਰਦੇ ਸੀਗੇ ਜੀ। ਪੜ੍ਹਾਈ ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ। ਨੰਗੇ ਪੈਰੀਂ ਉਦੋਂ ਹੁੰਦੇ ਸੀ, 80 ਕੁ ਸਾਲ ਦੀ ਉਮਰ ਆ ਮੇਰੀ, ਨੰਗੇ ਪੈਰੀਂ ਉਦੋਂ ਹੁੰਦੇ, ਸਾਈਕਲ ਉਹਨਾਂ ਨੂੰ ਸੀ ਹੁੰਦਾ ਤੇ ਬਿਨਾਂ ਸਾਈਕਲਾਂ ਤੋਂ ਧੁੱਦੜ ਸਾਡੇ।
ਕੋਸ਼ਿਸ਼ ਕਰੋ। ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਸੂਬਾ ਪ੍ਰਧਾਨ ਆ ਗਏ ਆ।
ਸੁਣਵਾਈ ਨਹੀਂ ਹੋਊਗੀ। ਜੇ ਬਿਜਲੀ ਬਿੱਲ ਆ, ਤੁਹਾਡੇ ਮੀਟਰ ਆ, ਚਾਹੇ ਉਹ ਮੋਟਰਾਂ ਇਹ ਲਾਰਜ ਆ, ਉਹਨਾਂ ਨੂੰ ਦੇਖੋ, ਉਹਦੇ ਵਿੱਚ ਚਿੱਪ ਪਾਉਣ ਦਾ ਇੱਕ ਸਪੇਸ ਛੱਡੀ ਆ। ਮੇਰੇ ਮੀਟਰ ਉਹ ਜਿਹੜਾ ਗੋਲ ਦਾਇਰੇ ਵਾਲਾ ਚੱਲਦਾ ਨਾ, ਉਹ ਵੀ ਲੱਗਾ। ਤੁਸੀਂ ਉਸ ਮੀਟਰ ਨੂੰ ਤਾਂ ਜਿਹੜੇ ਛੋਟੀ ਛੋਟੀ ਉਹ ਲਾਲ ਬੱਤੀ ਜਗਦੀ ਮੀਟਰ ਨਾਲ ਕੰਪੇਅਰ ਕਰਕੇ ਦੇਖ ਲਓ। ਜੇ ਉਹਦਾ ਗੋਲ ਚੱਕਰ ਵਾਲਾ ਪਹਿਲਾ ਮੀਟਰ ਉਹ 400 ਯੂਨਿਟ ਫੂਕਦਾ, ਦੂਜਾ 600 ਫੂਕਦਾ।